ਰਾਮ ਰਾਮ ਜੀ। ਗੁਰੂ ਨਾਨਕ ਜੀ ਦੀ ਸਾਖੀ, ਸਿੱਖੀ ਫਕੀਰੀ ਤੇ ਗ੍ਰਸਤ ਵਿੱਚ ਕੀ ਅੰਤਰ ਹੈ? ਇੱਕ ਆਦਮੀ ਗੁਰੂ ਨਾਨਕ ਜੀ ਕੋਲ ਗਿਆ। ਉਸਨੇ ਕਿਹਾ, ਨਾਨਕ ਜੀ, ਮੈਂ ਕੀ ਧਾਰਨ ਕਰਾਂ, ਸਿੱਖੀ, ਫਕੀਰੀ ਜਾਂ ਗ੍ਰਸਤ? ਨਾਨਕ ਜੀ ਨੇ ਕਿਹਾ, ਤੂੰ ਪਹਿਲਾਂ ਨਜ਼ਦੀਕ ਦੇ ਪਿੰਡ ਜਾ, ਉੱਥੇ ਮੇਰਾ ਇੱਕ ਸਿੱਖ ਹੈ, ਉਸ ਨੂੰ ਮੇਰਾ ਹੁਕਮ ਸੁਣਾਈ ਕਿ ਨਾਨਕ ਜੀ ਨੇ ਕਿਹਾ ਹੈ ਕਿ ਪਹਿਲਾਂ ਦੋ ਸੌ ਰੁਪਏ ਭੇਟਾ ਲਈਂ ਅਤੇ ਫਿਰ ਉੱਥੇ ਭੋਜਨ ਛਕੀਂ। ਜਾ ਜਾ ਕੇ ਦੋ ਸੌ ਰੁਪਏ ਭੇਟਾ ਲੈ ਕੇ ਆ, ਭੋਜਨ ਛਕ ਕੇ ਇੱਥੇ ਆ, ਫਿਰ ਤੈਨੂੰ ਆਪਣੇ ਆਪ ਤੇਰੇ ਸਵਾਲ ਦਾ ਜਵਾਬ ਮਿਲ ਜਾਵੇਗਾ। ਉਸ ਆਦਮੀ ਨੇ ਇੰਝ ਹੀ ਕੀਤਾ, ਨਜ਼ਦੀਕ ਦੇ ਪਿੰਡ ਗਿਆ। ਜਦੋਂ ਸਿੱਖ ਨੂੰ ਪਤਾ ਲੱਗਾ ਕਿ ਨਾਨਕ ਜੀ ਨੇ ਭੇਜਿਆ ਹੈ ਤੇ ਬਹੁਤ ਪ੍ਰਸੰਨ ਹੋਏ। ਉਹਨਾਂ ਨੇ ਉਸ ਦੀ ਬਹੁਤ ਆਦਰ ਸੇਵਾ ਕੀਤੀ। ਉਸ ਵਿਅਕਤੀ ਨੇ ਕਿਹਾ ਕਿ ਮੈਨੂੰ ਨਾਨਕ ਜੀ ਦਾ ਹੁਕਮ ਹੈ ਕਿ ਪਹਿਲੇ ਦੋ ਸੌ ਰੁਪਏ ਭੇਟਾ ਤੇਰੇ ਕੋਲ ਲਵਾਂਗਾ ਤੇ ਫਿਰ ਭੋਜਨ ਛਕਾਂਗਾ। ਉਸਨੇ ਆਪਣੀ ਇਸਤਰੀ ਨਾਲ ਸੋਚਿਆ ਕਿ ਇੰਨੇ ਰੁਪਏ ਮੈਂ ਕਿੱਥੋਂ ਲੈ ਕੇ ਆਵਾਂਗਾ, ਨਾਨਕ ਜੀ ਦਾ ਹੁਕਮ ਹੈ, ਦੇਣੇ ਜ਼ਰੂਰੀ ਨੇ। ਉਸਦੀ ਪਤਨੀ ਨੇ ਕਿਹਾ ਕਿ ਕੁਝ ਦਿਨ ਪਹਿਲਾਂ ਇੱਕ ਸ਼ਾਹੂਕਾਰ ਸਾਡੀ ਕੁੜੀ ਦੇ ਰਿਸ਼ਤੇ ਲਈ ਪੰਜ ਸੌ ਰੁਪਏ ਦੇਣ ਲਈ ਤਿਆਰ ਸੀ। ਉਸ ਦੀ ਉਮਰ ਜ਼ਿਆਦਾ ਸੀ ਤੇ ਸਾਡੀ ਕੁੜੀ ਦੀ ਉਮਰ ਘੱਟ ਹੈ, ਤੇ ਅਸੀਂ ਸੋਚਿਆ ਕਿ ਆਪਣੀ ਕੁੜੀ ਨੂੰ ਅਸੀਂ ਮੁੱਲ ਨਹੀਂ ਵੇਚਣਾ। ਪਰ ਹੁਣ ਜੇ ਨਾਨਕ ਜੀ ਨੇ ਦੋ ਸੌ ਰੁਪਏ ਦੀ ਭੇਟਾ ਮੰਗੀ ਹੈ ਤੇ ਸਾਨੂੰ ਉਸ ਸ਼ਾਹੂਕਾਰ ਨਾਲ ਗੱਲ ਕਰਕੇ ਆਪਣੀ ਕੁੜੀ ਦਾ ਰਿਸ਼ਤਾ ਉਸ ਨਾਲ ਕਰ ਦੇਣਾ ਚਾਹੀਦਾ ਹੈ। ਉਸ ਵਿਅਕਤੀ ਨੇ ਕਿਹਾ, ਤੂੰ ਠੀਕ ਕਹਿ ਰਹੀ ਹੈ, ਇਸ ਵਿੱਚ ਜ਼ਰੂਰ ਕੋਈ ਨਾਨਕ ਜੀ ਦੀ ਲੀਲਾ ਹੈ, ਨਾਨਕ ਜੀ ਆਪੇ ਸਭ ਠੀਕ ਕਰ ਦੇਣਗੇ। ਉਹ ਵਿਅਕਤੀ ਉਸੇ ਸਮੇਂ ਉਸ ਸ਼ਾਹੂਕਾਰ ਕੋਲ ਗਿਆ। ਉਸਨੇ ਕਿਹਾ ਕਿ ਤੂੰ ਮੇਰੀ ਕੁੜੀ ਨਾਲ ਰਿਸ਼ਤਾ ਕਰਨਾ ਚਾਹੁੰਦਾ ਸੀ, ਪੰਜ ਸੌ ਰੁਪਏ ਦੇ ਕੇ, ਤੂੰ ਢਾਈ ਸੌ ਰੁਪਏ ਦੇ ਦੇ ਤੇ ਰਿਸ਼ਤਾ ਪੱਕਾ, ਮੈਨੂੰ ਢਾਈ ਸੌ ਰੁਪਏ ਦੀ ਬਹੁਤ ਸਖਤ ਜ਼ਰੂਰਤ ਹੈ। ਉਸ ਸ਼ਾਹੂਕਾਰ ਨੇ ਕਿਹਾ ਕਿ ਢਾਈ ਸੌ ਦੀ ਜਗ੍ਹਾ ਤੂੰ ਢਾਈ ਹਜ਼ਾਰ ਲੈ ਲਾ, ਜਿੰਨੇ ਚਾਹੀਦੇ ਹਨ ਲੈ ਲਾ, ਆਪਣੇ ਜਿੰਨੇ ਕੰਮ ਨੇ ਸਵਾਰ ਲਾ, ਮੇਰੇ ਕੋਲ ਧਨ ਦੀ ਕਮੀ ਨਹੀਂ, ਪਰ ਮੈਨੂੰ ਤੇਰੀ ਕੁੜੀ ਦਾ ਰਿਸ਼ਤਾ ਹੀ ਚਾਹੀਦਾ ਹੈ। ਉਸਨੇ ਕਿਹਾ, ਮੈਨੂੰ ਜ਼ਿਆਦਾ ਪੈਸੇ ਦੀ ਜ਼ਰੂਰਤ ਨਹੀਂ, ਸਿਰਫ ਢਾਈ ਸੌ ਦੀ ਜ਼ਰੂਰਤ ਹੈ। ਉਸਨੇ ਢਾਈ ਸੌ ਉਸ ਸਿੱਖ ਨੂੰ ਦੇ ਦਿੱਤੇ। ਉਹ ਸਿੱਖ ਘਰ ਆਇਆ। ਉਸਨੇ ਕਿਹਾ ਕਿ ਦੋ ਸੌ ਰੁਪਏ ਨਾਨਕ ਜੀ ਦਾ ਹੁਕਮ ਤੇ ਪੰਜਾਹ ਰੁਪਏ ਤੇਰੀ ਭੇਟਾ। ਫਿਰ ਉਸਨੂੰ ਲੰਗਰ ਪਾਣੀ ਛਕਾਇਆ। ਫਿਰ ਉਹ ਲੰਗਰ ਛਕ ਕੇ ਘਰੋਂ ਬਾਹਰ ਵਾਪਸੀ ਵੱਲ ਤੁਰ ਪਿਆ। ਜਦੋਂ ਵਾਪਸ ਗਿਆ ਤਾਂ ਇੱਕ ਉਜਾੜ ਵਿੱਚ ਜਾ ਕੇ ਬੈਠਾ। ਉੱਥੇ ਇੱਕ ਸਾਧੂ ਬੈਠਾ ਸੀ। ਉਸ ਦੇ ਨਜ਼ਦੀਕ ਬੈਠ ਕੇ ਕੁਝ ਚਿਰ ਵਿਸ਼ਰਾਮ ਕਰਨ ਦਾ ਉਸਨੇ ਸੋਚਿਆ। ਉਸਨੇ ਦੇਖਿਆ ਕਿ ਇੱਕ ਸ਼ਾਹੂਕਾਰ ਉਸ ਸਾਧੂ ਕੋਲ ਆਇਆ ਅਤੇ ਉਸ ਸਾਧੂ ਨੂੰ ਸੁੰਦਰ ਪਕਵਾਨ ਦਿੱਤੇ ਅਤੇ ਇੱਕ ਮਹਿੰਗਾ ਦੁਸ਼ਾਲਾ ਉਸਨੂੰ ਓੜ੍ਹਾ ਦਿੱਤਾ। ਉਹ ਸਾਧੂ ਨੇ ਉਸਨੂੰ ਕੁਛ ਨਹੀਂ ਕਿਹਾ। ਉਹ ਸ਼ਾਹੂਕਾਰ ਮੱਥਾ ਟੇਕ ਕੇ ਚਲਾ ਗਿਆ। ਫਿਰ ਉਸਨੇ ਦੇਖਿਆ ਕਿ ਥੋੜ੍ਹੇ ਹੀ ਸਮੇਂ ਬਾਅਦ ਇੱਕ ਚੋਰ ਆਇਆ। ਉਸ ਸਾਧੂ ਦੇ ਅੱਗੋਂ ਪਿਆ ਮਿੱਠੇ ਪਕਵਾਨ ਵੀ ਚੁੱਕ ਕੇ ਲੈ ਗਿਆ ਅਤੇ ਜੋ ਦੁਸ਼ਾਲਾ ਉੜਾਇਆ ਸੀ ਉਹ ਵੀ ਲੈ ਗਿਆ।
ਉਸ ਸਾਧੂ ਨੇ ਨਾ ਤੇ ਚੋਰ ਨੂੰ ਗਾਲਾਂ ਕੱਢੀਆਂ ਅਤੇ ਨਾ ਹੀ ਸ਼ਾਹੂਕਾਰ ਦੀ ਉਪਮਾ ਕੀਤੀ। ਉਹ ਅਡੋਲ ਆਪਣੀ ਮਸਤੀ ਵਿੱਚ ਬੈਠਾ ਰਿਹਾ, ਪ੍ਰਮਾਤਮਾ ਦਾ ਨਾਮ ਜਪ ਕਰਦਾ ਰਿਹਾ। ਫਿਰ ਇਹ ਸਭ ਦੇਖ ਕੇ ਉਸ ਆਦਮੀ ਬਹੁਤ ਹੈਰਾਨ ਹੋਇਆ। ਉਹ ਅੱਗੇ ਨੂੰ ਗਿਆ। ਥੋੜ੍ਹੀ ਅੱਗੇ ਜਾ ਕੇ ਦੋ ਪੰਛੀ ਇੱਕ ਵ੍ਰਿਕਸ਼ ਉੱਤੇ ਬੈਠੇ ਸਨ। ਉਸ ਵ੍ਰਿਕਸ਼ ਦੇ ਥੱਲੇ ਉਹ ਬੈਠ ਗਿਆ। ਉਸ ਪੰਛੀ ਵਿੱਚ ਜੋ ਮਾਦਾ ਪੰਛੀ ਸੀ, ਉਸਨੇ ਕਿਹਾ ਕਿ ਇਹ ਸਾਡੇ ਵ੍ਰਿਕਸ਼ ਦੇ ਹੇਠਾਂ ਆਇਆ ਹੈ, ਗੁਰੂ ਨਾਨਕ ਦਾ ਸਿੱਖ ਹੈ, ਸਾਨੂੰ ਇਸ ਨੂੰ ਕੁਝ ਭੋਜਨ ਖਾਣ ਲਈ ਦੇਣਾ ਚਾਹੀਦਾ ਹੈ। ਉਸ ਦੇ ਪਤੀ ਨੇ, ਨਰ ਪੰਛੀ ਨੇ ਕਿਹਾ ਕਿ ਬਿਲਕੁਲ ਸਹੀ ਹੈ। ਉਹ ਲਾਗੇ ਪਿੰਡ ਚੋਂ ਗਿਆ ਅਤੇ ਇੱਕ ਚੰਗਿਆੜੀ ਉਹਦੇ ਅੱਗੇ ਸੁੱਟ ਦਿੱਤੀ। ਚੰਗਿਆੜੀ ਬਲਦੀ ਦੇਖ ਕੇ ਉਸਨੇ ਕਿਹਾ, ਠੰਡ ਦਾ ਮੌਸਮ ਹੈ, ਮੈਂ ਥੋੜ੍ਹੀ ਅੱਗ ਬਾਲ ਲਵਾਂ। ਉਸਨੇ ਤਿਨਕੇ ਇਕੱਠੇ ਕਰਕੇ ਅੱਗ ਬਾਲ ਲਈ। ਉਹ ਮਾਦਾ ਪੰਛੀ ਪਹਿਲਾਂ ਉਸ ਅੱਗ ਵਿੱਚ ਡਿੱਗ ਗਈ ਅਤੇ ਮਰ ਗਈ। ਕੁਝ ਸਮੇਂ ਬਾਅਦ ਨਰ ਪੰਛੀ ਵੀ ਉਸ ਅੱਗ ਵਿੱਚ ਡਿੱਗ ਕੇ ਮਰ ਗਿਆ। ਉਸ ਆਦਮੀ ਨੇ ਦੇਖਿਆ ਕਿ ਦੋ ਪੰਛੀ ਆਪਣੇ ਆਪ ਹੀ ਅੱਗ ਵਿੱਚ ਸੜ ਗਏ ਨੇ, ਕਿਉਂ ਨਾ ਇਹਨਾਂ ਨੂੰ ਖਾ ਕੇ ਮੈਂ ਆਪਣੀ ਭੁੱਖ ਮਿਟਾ ਲਵਾਂ। ਫਿਰ ਉਸਨੇ ਉਹਨਾਂ ਦੋਨਾਂ ਪੰਛੀਆਂ ਨੂੰ ਖਾ ਲਿਆ। ਫਿਰ ਉਹ ਵਾਪਸ ਨਾਨਕ ਜੀ ਕੋਲ ਆਇਆ। ਉਸਨੇ ਕਿਹਾ, ਨਾਨਕ ਜੀ, ਹੁਣ ਮੇਰੇ ਸਵਾਲ ਦਾ ਜਵਾਬ ਦਿਓ, ਆਹ ਭੇਟਾ ਜੋ ਤੁਹਾਡੇ ਸਿੱਖ ਨੇ ਤੁਹਾਡੇ ਲਈ ਭੇਜੀ ਹੈ, ਦੋ ਸੌ ਰੁਪਏ। ਨਾਨਕ ਜੀ ਨੇ ਕਿਹਾ ਕਿ ਤੈਨੂੰ ਹਾਲੇ ਤੱਕ ਆਪਣੇ ਸਵਾਲ ਦਾ ਜਵਾਬ ਨਹੀਂ ਮਿਲਿਆ। ਉਸਨੇ ਕਿਹਾ, ਮੈਨੂੰ ਤਾਂ ਨਹੀਂ ਮਿਲਿਆ। ਨਾਨਕ ਜੀ ਨੇ ਕਿਹਾ, ਜੇ ਤੂੰ ਸਿੱਖੀ ਧਾਰਨ ਕਰਨੀ ਹੈ ਤੇ ਉਸ ਸਿੱਖ ਵਰਗੀ ਧਾਰ ਜਿਸਨੇ ਆਪਣੇ ਗੁਰੂ ਦੀ ਆਗਿਆ ਮੰਨਣ ਲਈ ਉਸ ਸ਼ਾਹੂਕਾਰ ਤੋਂ ਆਪਣੀ ਲੜਕੀ ਦਾ ਮੁੱਲ ਕਰਾ ਲਿਆ, ਆਪਣੀ ਲੜਕੀ ਵੇਚ ਦਿੱਤੀ, ਪਰ ਆਪਣੇ ਗੁਰੂ ਦੀ ਆਗਿਆ ਨੂੰ ਨਾ ਟਾਲਿਆ ਅਤੇ ਦੋ ਸੌ ਰੁਪਏ ਦੇ ਦਿੱਤੇ। ਜੇ ਤੂੰ ਫਕੀਰੀ ਧਾਰਨ ਕਰਨੀ ਹੈ ਤੇ ਉਸ ਫਕੀਰ ਵਰਗੀ ਧਾਰਨ ਕਰ ਜਿਸ ਨੂੰ ਹਰਖ ਸ਼ੋਕ ਦੋਨੇ ਹੀ ਨਹੀਂ ਨੇ। ਜੇ ਉਸ ਦਾ ਕੋਈ ਫਾਇਦਾ ਹੋ ਜਾਏ ਤਾਂ ਕੋਈ ਪ੍ਰਸੰਨਤਾ ਨਹੀਂ, ਜੇ ਨੁਕਸਾਨ ਹੋ ਜਾਏ ਤਾਂ ਕੋਈ ਸ਼ੋਕ ਨਹੀਂ। ਉਸ ਨੂੰ ਇੱਕ ਸ਼ਾਹੂਕਾਰ ਦੁਸ਼ਾਲਾ ਦੇ ਗਿਆ, ਮਿੱਠੇ ਪਕਵਾਨ ਦੇ ਗਿਆ, ਉਸਨੇ ਕੋਈ ਖੁਸ਼ੀ ਜ਼ਾਹਿਰ ਨਹੀਂ ਕੀਤੀ। ਅਤੇ ਇੱਕ ਚੋਰ ਦੋਨੇ ਚੀਜ਼ਾਂ ਲੈ ਗਿਆ, ਉਸਨੇ ਕੋਈ ਕ੍ਰੋਧ ਜ਼ਾਹਿਰ ਨਹੀਂ ਕੀਤਾ। ਫਕੀਰ ਉਹੋ ਜਿਹਾ ਹੋਣਾ ਚਾਹੀਦਾ ਹੈ ਜਿਹਨੂੰ ਆਏ ਦਾ ਖੁਸ਼ੀ ਨਾ ਹੋਏ ਤੇ ਜਾਏ ਦਾ ਗਮ ਨਾ ਹੋਏ। ਫਿਰ ਤੀਸਰਾ, ਜੇ ਤੂੰ ਗ੍ਰਸਤ ਬਣਨਾ ਹੈ ਤੇ ਉਸ ਪੰਛੀਆਂ ਦੇ ਜੋੜੇ ਵਰਗਾ ਗ੍ਰਸਤ ਬਣ ਜਿਨ੍ਹਾਂ ਦੇ ਦਰਖਤ ਹੇਠਾਂ ਤੂੰ ਬੈਠਾ ਸੀ ਤੇ ਉਹਨਾਂ ਨੇ ਆਪਣੀ ਜਾਨ ਦੇ ਕੇ ਤੈਨੂੰ ਭੋਜਨ ਛਕਾਇਆ। ਉਸ ਵਿਅਕਤੀ ਨੇ ਜਦੋਂ ਆਹ ਗੱਲਾਂ ਸੁਣੀਆਂ ਤੇ ਉਸਨੇ ਕਿਹਾ ਕਿ ਮੈਂ ਤਾਂ ਤਿੰਨਾਂ ਵਿੱਚੋਂ ਕੋਈ ਨਹੀਂ ਕਰ ਸਕਦਾ, ਇਹ ਤਿੰਨੇ ਹੀ ਬਹੁਤ ਮੁਸ਼ਕਿਲ ਨੇ। ਨਾਨਕ ਜੀ ਨੇ ਕਿਹਾ, ਫਿਰ ਤੂੰ ਸਤਨਾਮ ਦਾ ਜਾਪ ਕਰਿਆ ਕਰ, ਵੰਡ ਕੇ ਛਕਿਆ ਕਰ, ਯਥਾ ਸ਼ਕਤੀ ਦਾਨ ਕਰਿਆ ਕਰ, ਸਹਿਜੇ ਸਹਿਜੇ ਤੂੰ ਪਰਮ ਗਤੀ ਦਾ ਅਧਿਕਾਰੀ ਹੋਵੇਂਗਾ। ਉਸ ਵਿਅਕਤੀ ਨੇ ਇੰਝ ਹੀ ਕੀਤਾ ਅਤੇ ਨਾਨਕ ਜੀ ਦੇ ਚਰਨਾਂ 'ਚ ਮੱਥਾ ਟੇਕ ਕੇ ਚਲਿਆ ਗਿਆ। ਧੰਨਵਾਦ।